ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਸੂਣ ਵਾਲੀ ਆ ਬਾਈ, ਦਿਨ ਲੈਂਦੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ?
ਪੂਰੇ ਵਧੀਆ ਡਾਕਟਰ, ਵਧੀਆ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਮੱਝੂ ਕੇ, ਤਲਵੰਡੀ, ਰਾਮਗੜ੍ਹ, ਬਿਲਾਸਪੁਰ, ਮਾਸੀ ਕੇ, ਸਾਰੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿੱਥੋਂ ਲਿਆਂਦਾ ਬਾਈ ਨਗੀਨਾ?
ਨਗੀਨਾ ਵਾ ਦੋ ਸੀਗੇ ਡਾਕਟਰ, ਇੱਕ ਲੈ ਗਿਆ ਕੋਈ। ਕੱਲ ਤੈਨੂੰ ਫੋਨ ਲਾਇਆ, ਫਿਰ ਤੂੰ ਕਿਹਾ ਮੈਂ ਰਿਸ਼ਤੇਦਾਰੀ 'ਚ ਕੰਮ।
ਹਾਂ, ਮੌਸਮ ਦੇ ਹਿਸਾਬ ਨਾਲ ਨਗੀਨਾ ਹਨਾ ਬਾਈ?
ਜੀ ਨਾ ਡਾਕਟਰ, ਗਰਮੀ ਨਾ ਇਹ ਵੀ ਗਾਰੰਟੀ ਹੈ, ਜੇ ਕਿਸੇ ਨੇ ਦੇਖਣੀ ਆ ਜਮਾ ਦੁਪਹਿਰੇ ਧੁੱਪੇ ਖੜਾ ਕੇ ਜੇ ਐ ਵੀ ਹੋਊਗੀ ਮਾੜਾ ਜਿਹਾ ਇਹ ਵੀ ਦੇਖ ਲਵੇ ਕੋਈ ਕੱਲ ਨੂੰ ਧੁੱਪੇ ਖੜਾ ਕੇ ਦੇਖਣੀ ਆ ਤਾਂ।
ਹਾਂ ਸਹੀ ਗੱਲ। ਨਹੀਂ, ਬਰੀਡ ਹੀ ਦੱਸਦੀ ਆ ਬਾਈ, ਗਰਮੀ ਗੁਰਮੀ ਤਾਂ ਇਹਦੇ ਲਵੇ ਲਾਉਣੇ ਵੀ ਨਹੀਂ ਲੱਗਣੀ।
ਹਾਂ, ਨਾ ਨਾ ਨਾ,
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਹੈ?
ਦੂਜਾ ਪਿਓਰ ਸੂੰਦੀ ਆ ਬਾਹਰ ਡਾਕਟਰ।
ਕਿੰਨੇ ਕੁ ਦਿਨ ਲੈਂਦੀ ਹੈ?
ਲੈਣੇ ਤੇ 10 ਪਿਆ ਤਰੀਕ ਤਰੀਕ ਦੇ ਨਾਲ ਮੈਂ ਪਾਲਸ, ਜਿਵੇਂ ਅਗਲਾ ਕਹੂਗਾ ਪਾਲਸ ਕਰੀ ਵੀ ਆ, ਵੀ ਐਂ ਚਮਕਦੀ ਆ ਜਿਵੇਂ ਪਾਲਸ ਕਰੀ ਹੁੰਦੀ ਆ।
ਠੀਕ ਆ, ਚਮਕ ਬਹੁਤ ਆਣਾ ਬੈਠ। ਹਾਂ ਸਹੀ ਗੱਲ ਆ। ਹਾਂ, ਚਮਕ ਬਹੁਤ ਆ ਬਾਈ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਡਾਕਟਰ ਉਹਨਾਂ ਨੇ ਆਪਾਂ ਨੀ ਝੂਠ ਪਾਣ ਜੇ ਮਾਰਨੇ ਨਾ, 12 ਕਿਲੋ ਕਹਿੰਦੇ ਪਹਿਲੇ ਸੂਏ ਹੀ ਚੋਇਆ।
ਚੋਇਆ।
ਹਾਂ, ਹੁਣ 14 ਕਢਾ ਲੇ ਕੋਈ, 15 ਕਢਾ ਲੇ ਗਾਂ ਅਗਲਾ।
12 ਜਾਂ 14 ਮੰਨ ਲਓ, ਤੇ ਕੜੀ ਵਰਗਾ ਦੁੱਧ, ਫੈਟ ਆ ਜਿਹੜੀ ਫੁੱਲ ਆਊਗੀ।
ਕੜੀ ਵਰਗਾ ਵੀ ਮੱਝ ਦੇ ਬਰਾਬਰ ਰਹਿਣਾ ਨੇ ਇਹ ਬੈਠ ਨੇ।
ਮੱਝ ਦੇ ਬਰਾਬਰ ਦੁੱਧ ਦਾ ਭਿੜੂਗਾ।
ਹਾਂ,
ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਤੇ ਫੇਸ ਬਿਊਟੀ ਦੇਖੋ ਬਾਈ, ਫੇਸ ਬਿਊਟੀ ਕਮਾਲ ਦੀ ਆ, ਤੇ ਚਮਕ ਚਮਕ ਤੇ ਰਾਜੀ ਰੂਜੀ ਫੁੱਲ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ ਬਾਈ। ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ। ਲੈ ਪਿਛਾਂਹ ਤੋਂ ਢਿੱਲਾ ਚੈੱਕ ਕਰ ਲਓ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾ। ਲੈ ਬਈ, ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਉਹਨੂੰ ਕਰੀ ਚੱਲ ਹਨਾ।
ਨਾ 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 ਦਿਖਾ ਦਿੰਨੇ ਆਪਾਂ ਇਹਦਾ ਜਿਵੇਂ ਮਰਜੀ।
ਲੈ ਪੂਰੇ ਲੈ, ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ।
ਲੈ ਇਹਦਾ ਜਿਵੇਂ ਮਰਜੀ ਉਹ ਕਰੀ ਚੱਲ, ਜੇ ਸਾਹੀ ਵਾਲਾ ਇਹ ਮਿਲਦੀ ਨਹੀਂ। ਲੈ ਭਲਾ ਮੂਹਰੇ ਖਿੱਚੀ ਲੱਤਾਂ ਖਿੱਚੀ ਚੱਲ, ਕੁਛ ਕਰੀ ਜਾਣੀ, ਐਂ ਰਹਿਣਾ, ਨਿਆਣਾ ਪਾਈ ਚਾਹੇ ਨਾ ਪਾਈ।
ਸਹੀ ਗੱਲ। ਲੈ ਠੀਕ ਆ ਬਾਈ।
ਇੱਕ ਬਸ ਮੱਝ ਲੈ ਜੂ ਅਗਲਾ, ਯਾਦ ਵੀ ਕਰੂਗਾ ਵੀ ਹੋਰ ਦੇ ਬਾਈ,
ਸਹੀ ਗੱਲ ਆ, ਯਾਦ ਕਰੂ। ਸਹੀ ਗੱਲ ਆ, ਬਾਈ ਦੀ ਗੱਲ ਸਹੀ ਆ। ਕਿਉਂ ਮੌਸਮ ਦੇ ਹਿਸਾਬ ਨਾਲ ਇਹਨੇ ਦੁੱਧ ਪੂਰਾ ਚੰਗਾ ਦੇਣਾ। ਜਦੋਂ ਬਈ ਗਰਮੀ ਨਾ ਮੰਨੀ, ਦੁੱਧ ਆਪੀ ਕੱਢੂ ਹਨਾ।
ਆਪੇ ਕੱਢੂਗੀ। ਇਹ ਤਾਂ ਗਰਮੀ ਮੰਨਦੀ ਨਹੀਂ ਜਮੀ, ਪੱਖਾ ਲਾ ਨਾ ਲਾ।
ਠੀਕ ਆ, ਨਾ ਲਾ ਖੋਲ ਲਾ ਮੜੀ ਤੋਰ ਕੇ ਵੀ ਦਿਖਾ ਦਈਏ। ਯਾਦ ਬਰੀਡ ਫੁੱਲ ਚੰਗੀ ਆ, ਚਮਕ ਚੰਗੀ ਆ, ਕੱਦ ਵੱਡ, ਥਣ ਲੇਵਾ ਕਮਾਲ ਮੁੱਠੀ ਵਾਲਾ।
ਬਾਕੀ ਡਾਕਟਰ ਆਪਣੇ ਕੋਲ ਕੱਲ ਆਈ ਆ ਹਨਾ ਇਹ, ਤੇ ਸਿਆਣੀ ਇੰਨੀ ਆ, ਜਦੋਂ ਉਹ ਉੱਥੇ ਆਉਣਾ ਆਇਆ ਸਿਰ ਮਾਰਨ ਲੱਗ ਜਾਂਦੀ ਵੀ ਮੇਰੇ ਕੋਲੇ ਆ, ਇੰਨੀ ਸਿਆਣੀ ਆ, ਦੇਖ ਲੈ ਬੜੀ ਸਿਆਣੀ ਹੈਗੀ।
ਠੀਕ ਆ ਭਰਾ। ਅੱਛਾ ਠੀਕ ਆ। ਸ਼ੌਂਕ ਨਾਲ ਪਾਲੀ ਵੀ ਹੈ ਕਿਸੇ ਭਰਾ ਨੇ ਹਨਾ।
ਹਾਂ, ਕਿਸੇ ਦੇ ਦੇਖ ਤੂੰ ਨਾਰਾਜ਼ੀ ਨੂਜੀ ਦਿਖਾ।
ਸਹੀ ਗੱਲ ਆ, ਰਾਜੀ ਰੂਜੀ ਫੁੱਲ ਆ, ਯਾਦ ਬਰੀਡ ਫੁੱਲ ਚੰਗੀ ਆ। ਤੋਰਾ ਤਾਰਾ ਚੈੱਕ ਕਰੋ ਬਈ ਵੈੜ ਦਾ ਪੂਰਾ ਚੰਗਾ। ਅਡਰ ਵੀ ਕਮਾਲ ਦਾ ਤਿਆਰ ਕਰੂ। ਹਜੇ ਕੱਚੀ ਆ, ਉਹਨਾਂ ਦੇਖਣ ਨਹੀਂ ਦਿੰਦਾ, ਤੇ ਜਿਵੇਂ ਜਿਵੇਂ ਦਿਨ ਨੇੜੇ ਲੱਗੀ ਜਾਣਗੇ ਅਡਰ ਇਹਨੇ ਕਮਾਲ ਦਾ ਤਿਆਰ ਕਰੀ ਜਾਣਾ ਬਈ।
ਹਾਂ, ਜੇ ਕਿਸੇ ਨੇ ਡਰਾਈ ਦਾ ਗੱਟਾ ਚਾਰਤਾ ਨਾ, ਬਸ ਉਹ ਤਾਂ ਖੁਸ਼ ਹੋ ਜੂ ਪੂਰੀ।
ਸਹੀ ਗੱਲ ਆ ਬਈ।
ਤੇ ਮੁੱਲ ਫਿਰ ਹੁਣ?
ਮੁੱਲ ਆਪਾਂ ਜਮਾ ਜਾਇਜ਼ ਹੀ ਕਰਾਂਗੇ ਡਾਕਟਰ।
ਨਾ 50 ਮੰਗ ਲਿਓ ਜੀ।
ਨਹੀਂ, 50 ਨਹੀਂ ਮੰਗਦੇ। ਆਪਾਂ 40,000 ਦੀ ਦੇ ਦੇਣੀ ਆ ਬਸ।
ਠੀਕ ਆ, ਮਾਨਤਾਨ ਹੋ ਜੀ।
ਹਾਂ, ਤੇ ਦੇ ਲੈ, ਇਹ 48 50 ਤੇ ਜਾਣੀ ਆ ਪਰ।
40,000 ਰੁਪਇਆ ਜਮਾ ਜਾਇਜ਼ ਰੇਟ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਰਾਜੀ ਰੂਜੀ ਜਾਤ ਵੀ ਠੰਡੀ ਸੀਲ ਬਾਈ ਪੂਰੀ ਆ, ਗਰਮੀਆਂ ਦਾ ਤੋਹਫਾ ਵੈੜ ਆ ਗਈ।
ਬਸ ਬਸ।
ਤੇ ਕਿਸੇ ਵੀ ਭਰਾ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਲੈ ਬਾਈ ਨੇੜ ਤੋਂ ਥਣ ਲੇਵਾ ਜ਼ਰੂਰ ਚੈੱਕ ਕਰੋ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਜਿਵੇਂ ਮਰਜ਼ੀ ਡਾਕਟਰ ਪੂਛਾਂ ਖਿੱਚੀ ਜਾਂ ਕੁਛ ਕਰੀ ਚੱਲ।
ਸਹੀ ਗੱਲ ਆ, ਮੈਂ ਪੂਛ ਫੜ ਲਈ ਬਾਈ, ਬਹਿ ਗਿਆ, ਕੋਈ ਚੱਕਰ ਹੀ ਠੀਕ ਆ ਬਾਈ, ਧੰਨਵਾਦ।
ਲੈ। ਜਿਵੇਂ ਮਰਜ਼ੀ। ਚੱਕਰ ਹੀ ਨਹੀਂਗਾ।